ਭੈਣਾਂ, ਮੇਰੀਆਂ ਮਾਤਾਵਾਂ, ਆਓ ਸਾਰੇ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਤਰਕਾਰਾਂ ਤੇ ਜੋ ਪਰਚਾ ਰੱਦ ਕਰਨ ਦੀ ਮੰਗ ਨੂੰ ਲੈ ਕੇ ਆਪਾਂ ਸਾਰੇ ਇਕੱਠੇ ਹੋਏ ਆ, ਇਹ ਜਿਹੜਾ ਪਰਚਾ ਸੀ, ਪੱਤਰਕਾਰਾਂ ਦਾ ਕੋਈ ਨਿੱਜੀ ਮਫਾਦ ਨਹੀਂ ਸੀ। ਇਹ ਠੀਕ ਉਸੇ ਤਰੀਕੇ ਨਾਲ ਇੱਕ ਐਮਐਲਏ ਤੇ ਵੀ ਪਰਚਾ ਦਰਜ ਕੀਤਾ ਗਿਆ, ਸਰਦਾਰ ਸਿਮਰਜੀਤ ਸਿੰਘ ਬੈਂਸ ਤੇ। ਜਦੋਂ ਉਹ ਬਟਾਲੇ ਬੰਬ ਧਮਾਕੇ ਦੇ ਵਿੱਚ ਗਏ ਤੇ ਉੱਥੇ ਜਾ ਕੇ ਡੀਸੀ ਸਾਹਿਬ ਨੇ ਉਹਨਾਂ ਨੂੰ ਕਿਹਾ, ਇੱਕ ਚੁਣੇ ਹੋਏ ਐਮਐਲਏ ਨੂੰ, ਕਿ ਗੇਟ ਤੋਂ ਬਾਹਰ ਹੋ ਜਾਓ, ਤਾਂ ਡੀਸੀ ਸਾਹਿਬ ਨੂੰ ਉਹਨਾਂ ਨੇ ਮੂੰਹ ਤੇ ਗੱਲ ਕਿਹਾ ਕਿ ਇਹ ਤੇਰੇ ਬਾਪ ਦਾ ਦਫ਼ਤਰ ਨਹੀਂ। ਸਾਥੀਓ, ਜਦੋਂ ਆਪਾਂ ਕਿਸੇ ਸੰਘਰਸ਼ ਦੇ ਵਿੱਚ ਹੁੰਨੇ ਆ ਤਾਂ ਸਾਡੇ ਤੇ ਪਰਚੇ ਹੋਣੇ ਸੁਭਾਵਿਕ ਨੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਅੱਜ ਸਾਡੇ ਦੇਸ਼ ਦੇ ਉੱਤੇ ਇੱਕ ਭਗਵਾਂ ਕਰਨ ਦੇ ਤਹਿਤ ਗੁਰਦੁਆਰਾ ਸਾਹਿਬ ਨੂੰ ਗਿਰਾਇਆ ਗਿਆ। ਸਾਡੇ ਇਸ ਦੇਸ਼ ਦੇ ਵਿੱਚ ਮੰਦਰ ਨੂੰ ਗਿਰਾਇਆ ਗਿਆ, ਰਵਿਦਾਸ ਮੰਦਰ ਨੂੰ। ਅੱਜ ਇਹ ਭਗਵਿਆਂ ਨੇ ਸ਼੍ਰੀਲੰਕਾ ਦੇ ਵਿੱਚ, ਆਪਣਾ ਜੰਮੂ ਕਸ਼ਮੀਰ ਦੇ ਵਿੱਚ ਲੋਕਾਂ ਨੂੰ ਬੰਦੀ ਬਣਾ ਕੇ, ਉਹਨਾਂ ਦੀ ਮੂੰਹ ਦੀ ਆਵਾਜ਼ ਬੰਦ ਕਰਕੇ 370 ਧਾਰਾਵਾਂ ਤੋੜੀਆਂ ਗਈਆਂ। ਅੱਜ ਅਸੀਂ ਇਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਅੱਜ ਅਸੀਂ ਇਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ। ਦੇਖੋ, ਤੁਸੀਂ ਬੋਲਦੇ ਸੀ, ਅਸੀਂ ਬੋਲਦੇ ਸੀ। ਮਤਲਬ ਹੈ, ਮੋਦੀ ਦੇ ਪਾਰਟੀਆਂ ਦਾ ਪ੍ਰੋਗਰਾਮ ਨਹੀਂ ਹੈ, ਇਹ ਲੋਕਾਂ ਦਾ ਪ੍ਰੋਗਰਾਮ ਹੈ, ਇਹ ਆਮ ਲੋਕਾਂ ਦਾ ਪ੍ਰੋਗਰਾਮ ਹੈ। ਆਮ ਲੋਕਾਂ ਦੇ ਪ੍ਰੋਗਰਾਮ ਦੇ ਵਿੱਚ ਲੋਕਾਂ ਦੀ ਗੱਲ ਕਰਨੀ ਪਏਗੀ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ
ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ, ਬਹਿ ਜਾਓ ਸਾਰੀ ਸੰਗਤ, ਬਹਿ ਜਾਓ, ਬਹਿ ਜਾਓ ਸਾਰੀ ਸੰਗਤ। ਬੈਠੋ ਜੀ, ਬਹੁਤ ਬਹੁਤ ਸਾਰੀ ਸੰਗਤ। ਚਲੋ ਬੈਠੋ ਜੀ, ਬੈਠੋ, ਸਾਰੀ ਸੰਗਤ ਬੈਠੋ। ਇੱਧਰ ਬੈਠੋ, ਮੈਂ ਸਾਰੀ ਸੰਗਤ ਦਾ ਧੰਨਵਾਦ।